ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai। ਤੇ ਅੱਜ ਆਪਾਂ ਬਣਾਵਾਂਗੇ ਬਰੋਕਲੀ ਦਾ ਮਿਕਸ ਜਿਹੜਾ ਸਲਾਦ ਹੈਗਾ ਤੇ ਜਿਹੜਾ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਤੇ ਬਹੁਤ ਹੀ ਈਜ਼ੀਲੀ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰ ਦੇਂਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਫਰੈਸ਼ ਬਰੋ ਬਰੋਕਲੀ ਲੈ ਲਈ ਇੱਕ ਫੁੱਲ ਤੇ ਥੋੜ੍ਹਾ ਜਿਹਾ ਆਪਾਂ ਫਰੈਸ਼ ਫਰੈਸ਼ ਧਨੀਆ ਲੈ ਲਿਆ। ਬਰੋਕਲੀ ਨੂੰ ਆਪਾਂ ਪਤਲੇ ਪਤਲੇ ਜਿਹੜੇ ਫੁੱਲ ਹੈਗੇ ਉਹ ਕਟਿੰਗ ਕਰ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇੱਕ ਟਮਾਟਰ ਲੈ ਲਿਆ ਗਾ ਮੀਡੀਅਮ ਸਾਈਜ਼ ਦਾ ਤੇ ਇੱਕ ਪਿਆਜ਼ ਨੂੰ ਜਿਹੜਾ ਛਿੱਲ ਕੇ ਲੈ ਲਿਆ ਗਾ। ਤੇ ਆਪਾਂ ਮਿਕਸ ਵਾਲਾ ਬਣਾਵਾਂਗੇ। ਇਹ ਜਿਹੜਾ ਸਲਾਦ ਆ ਬਹੁਤ ਜ਼ਿਆਦਾ ਟੇਸਟੀ ਤੇ ਬਹੁਤ ਹੀ ਹੈਲਦੀ ਹੈਗਾ ਤੇ ਬਹੁਤ ਹੀ ਈਜ਼ੀਲੀ ਬਣ ਕੇ ਤਿਆਰ ਹੋ ਜਾਂਦਾ ਹੈਗਾ। ਬਰੋਕਲੀ ਨੂੰ ਆਪਾਂ ਛੋਟੇ ਛੋਟੇ ਪੀਸਾਂ ਦੇ ਵਿੱਚ ਕਟਿੰਗ ਕਰ ਲਿਆ ਤੇ ਪਿਆਜ਼ ਨੂੰ ਵੀ ਆਪਾਂ ਲੱਛਿਆਂ ਦੇ ਵਿੱਚ ਲੰਬਾ ਲੰਬਾ ਕਟਿੰਗ ਕਰ ਲਵਾਂਗੇ। ਤੇ ਨਾਲ ਹੀ ਜਿਹੜਾ ਆਪਾਂ ਟਮਾਟਰ ਹੈ ਉਹਨੂੰ ਵੀ ਆਪਾਂ ਲੰਬਾ ਲੰਬਾ ਕਟਿੰਗ ਕਰ ਲਵਾਂਗੇ ਇੱਕ ਸਾਈਡ ਤੋਂ, ਤੇ ਜ਼ਿਆਦਾ ਬਰੀਕ ਨਹੀਂ ਕਟਿੰਗ ਕਰਨਾ ਹੈਗਾ ਗਾ। ਤੇ ਇਹਨੂੰ ਵੀ ਆਪਾਂ ਇਸ ਤਰ੍ਹਾਂ ਬੀਜਾਂ ਸਮੇਤ ਹੀ ਆਪਾਂ ਇਹਨੂੰ ਕਟਿੰਗ ਕਰ ਲਵਾਂਗੇ ਲੰਬਾ ਲੰਬਾ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਬਹੁਤ ਹੀ ਆਪਾਂ ਆਸਾਨ ਤੇ ਦੇਸੀ ਤਰੀਕੇ ਨਾਲ ਜਿਹੜੀ ਵੀ ਰੈਸਪੀ ਹੈ ਬਣਾ ਕੇ ਤਿਆਰ ਕਰਦੇ ਹਾਂ। ਜਿਹੜਾ ਬਰੋਕਲੀ ਦਾ ਪਿਛਲਾ ਹਿੱਸਾ ਸੀਗਾ, ਟੰਡਲ ਕਹਿੰਦੇ ਹੁੰਦੇ ਹੈਗੇ, ਉਹ ਵੀ ਕੱਚੇ ਕੱਚੇ ਸੀ ਤੇ ਉਹਨੂੰ ਵੀ ਆਪਾਂ ਪਤਲੇ ਪਤਲੇ ਸਲਾਈਸ 'ਚ ਕੱਟ ਲਿਆ ਗਾ ਤੇ ਉਹਨੂੰ ਵੀ ਆਪਾਂ ਯੂਜ਼ ਕਰ ਲਵਾਂਗੇ। ਤੇ ਇੱਧਰ ਆਪਾਂ ਇੱਕ ਫਰਾਈ ਪੈਨ ਲੈ ਲਿਆ, ਫਰਾਈ ਪੈਨ ਦੇ ਵਿੱਚ ਪਾ ਲਵਾਂਗੇ ਆਪਾਂ ਇੱਕ ਚਮਚੇ ਦੇ ਕਰੀਬ ਤੇਲ ਸਰ੍ਹੋਂ ਦਾ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਲਿਆ ਇੱਕ ਚਮਚਾ ਜੀਰਾ। ਜੀਰੇ ਨੂੰ ਤੜਕਣ ਤੋਂ ਬਾਅਦ ਇਹਦੇ ਵਿੱਚ ਐਡ ਕਰ ਲਵਾਂਗੇ ਆਪਾਂ ਕੱਟੇ ਹੋਏ ਲੰਬੇ ਲੰਬੇ ਪਿਆਜ਼। ਤੇ ਪਿਆਜ਼ਾਂ ਨੂੰ ਜ਼ਿਆਦਾ ਆਪਾਂ ਭੁੰਨਣਾ ਨਹੀਂ ਹੈਗਾ ਗਾ। ਇੱਥੇ ਤੁਸੀਂ ਜਿਹੜਾ ਮਤਲਬ ਕਿ ਸਵਾਦ ਦੇ ਵਿੱਚ ਜਿਵੇਂ ਹਰੀ ਮਿਰਚ ਐਡ ਕਰਨੀ ਹੈ ਤਾਂ ਹਰੀ ਮਿਰਚ ਵੀ ਐਡ ਕਰ ਸਕਦੇ ਹੋਗੇ, ਅਦਰਕ ਐਡ ਕਰਨਾ ਤਾਂ ਤੁਸੀਂ ਅਦਰਕ ਵੀ ਇਸ ਸਟੇਜ ਦੇ ਉੱਤੇ ਪਾ ਕੇ ਭੁੰਨ ਸਕਦੇ ਹੋਗੇ। ਤੇ ਹਲਕੇ ਜਿਹੇ ਪਿਆਜ਼ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਤੀ ਹੈ ਬਰੋਕਲੀ ਕਟਿੰਗ ਕੀਤੀ ਹੋਈ, ਤੇ ਉਹਨੂੰ ਵੀ ਆਪਾਂ ਜ਼ਿਆਦਾ ਨਹੀਂ ਭੁੰਨਣਾ ਹੈਗਾ, ਬਸ ਥੋੜ੍ਹਾ ਥੋੜ੍ਹਾ ਹੀ ਆਪਾਂ ਭੁੰਨਾਂਗੇ। ਤੇ ਉਸ ਤੋਂ ਬਾਅਦ ਆਪਾਂ ਬਰੋਕਲੀ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਟਮਾਟਰ ਕੱਟਿਆ ਹੋਇਆ। ਤੇ ਟਮਾਟਰ ਨੂੰ ਵੀ ਜ਼ਿਆਦਾ ਨਹੀਂ ਭੁੰਨਣਾ ਹੈਗਾ ਗਾ, ਹਲਕਾ ਜਿਹੀ ਬਸ ਆਪਾਂ ਤੀਹ ਪੈਂਤੀ ਸੈਕਿੰਡ ਮਤਲਬ ਕਿ ਭੁੰਨਾਂਗੇ, ਜ਼ਿਆਦਾ ਨਹੀਂ ਭੁੰਨਣਾ ਹੈਗਾ ਗਾ, ਮੈਸ਼ ਨਹੀਂ ਕਰਨਾ ਹੈਗਾ ਗਾ, ਤੇ ਬਿਲਕੁਲ ਹਲਕਾ ਹਲਕਾ ਭੁੰਨਣਾ ਹੈਗਾ। ਬਹੁਤ ਹੀ ਸਿੰਪਲ ਤੇ ਦੇਸੀ ਤਰੀਕੇ ਨਾਲ ਆਪਾਂ ਜਿਹੜੀ ਰੈਸਪੀ ਆ ਤੁਹਾਡੇ ਲਈ ਬਣਾ ਕੇ ਲੈ ਕੇ ਆਉਣੇ ਆ। ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਤੇ ਬਹੁਤ ਹੀ ਲਜ਼ੀਜ਼ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਹੀ ਸਿੰਪਲ ਤਰੀਕੇ ਨਾਲ ਬਣ ਜਾਂਦੀ ਹੈ ਕਿ ਜ਼ਿਆਦਾ ਕੋਈ ਟਾਈਮ ਨਹੀਂ, ਕੋਈ ਜ਼ਿਆਦਾ ਮਿਹਨਤ ਨਹੀਂ ਲੱਗਦੀ ਹੈਗੀ ਗੀ।
ਅਤੇ ਇਹਨਾਂ ਚੀਜ਼ਾਂ ਨੂੰ ਆਪਾਂ ਭੁੰਨ ਲਿਆ ਗਾ ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਕੁਛ ਥੋੜ੍ਹਾ ਜਿਹਾ ਮਸਾਲੇ, ਜਿਵੇਂ ਬੇਸਿਕ ਜਿਹੇ ਮਸਾਲੇ ਆ ਰੂਟੀਨ ਵਾਲੇ, ਕੋਈ ਜ਼ਿਆਦਾ ਮਸਾਲੇ ਨਹੀਂ, ਸਪਾਈਸੀ ਨਹੀਂ ਬਣਾਉਂਦੇ ਹੈਗੇ ਇਹਨੂੰ ਆਪਾਂ। ਅਤੇ ਇਹਦੇ ਵਿੱਚ ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਨੂਣ। ਅਤੇ ਇੱਥੇ ਤੁਸੀਂ ਕਾਲੀ ਮਿਰਚ ਐਡ ਕਰਨੀ ਤਾਂ ਕਾਲੀ ਮਿਰਚ ਵੀ ਐਡ ਕਰ ਸਕਦੇ ਹੋ ਅਤੇ ਨਹੀਂ ਤਾਂ ਤੁਸੀਂ ਲਾਲ ਮਿਰਚ ਪਾਊਡਰ ਐਡ ਕਰ ਸਕਦੇ ਹੋ ਇਹਦੇ ਵਿੱਚ। ਇਹਦੇ ਵਿੱਚ ਮੈਂ ਥੋੜ੍ਹਾ ਸਵਾਦ ਅਨੁਸਾਰ ਜਿਹੜਾ ਲਾਲ ਮਿਰਚ ਪਾਊਡਰ ਐਡ ਕਰਤਾ ਅਤੇ ਸਵਾਦ ਅਨੁਸਾਰ ਜਿਹੜਾ ਨੂਣ ਐਡ ਕਰਤਾ ਗਾ। ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਸਟੇਜ 'ਤੇ ਤੁਸੀਂ ਨਿੰਬੂ ਵੀ ਪਾ ਸਕਦੇ ਹੋਗੇ ਜੇ ਥੋੜ੍ਹਾ ਜਿਹਾ ਮਤਲਬ ਕਿ ਨਿੰਬੂ ਵਾਲਾ ਖਾਣਾ ਪਸੰਦ ਕਰਦੇ ਹੋ ਤਾਂ। ਜੇ ਤੁਸੀਂ ਨਿੰਬੂ ਨਹੀਂ ਖਾਣਾ ਪਸੰਦ ਕਰਦੇ ਤਾਂ ਇਹਦੇ ਵਿੱਚ ਤੁਸੀਂ ਇੱਕ ਦੋ ਸੌਸ ਹੈਗੀਆਂ ਜਿਹੜੀਆਂ ਤੁਸੀਂ ਐਡ ਕਰਕੇ ਜਿਹੜਾ ਇਹ ਸਲਾਦ ਬਣਾ ਸਕਦੇ ਹੋ, ਜਿਹੜਾ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ। ਅਤੇ ਇਹਦੇ ਵਿੱਚ ਮੈਂ ਇੱਕ ਚਮਚ ਦੇ ਕਰੀਬ ਹੈ ਜਿਹੜੀ ਤੰਦੂਰੀ ਸੌਸ ਪਾਤੀ ਹੈਗੀ, ਇੱਕ ਚਮਚ ਪਾਤੀ ਇਹਦੇ ਵਿੱਚ ਆਪਾਂ ਪੀਜ਼ਾ ਪਾਸਤਾ ਸੌਸ, ਇੱਕ ਚਮਚ ਪਾਤੀ ਆਪਾਂ ਇਹਦੇ ਵਿੱਚ ਮਿਓਨੀਜ਼। ਅਤੇ ਇਹਨਾਂ ਤਿੰਨੇ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਪਣੇ ਸਲਾਦ ਦੇ ਵਿੱਚ ਅਤੇ ਜਿਹੜਾ ਇਹਦਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਲਜ਼ੀਜ਼ ਬਣ ਕੇ ਆਉਂਦਾ ਹੈਗਾ। ਅਤੇ ਇਹਨਾਂ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਉੱਪਰ ਪਾ ਦੇਵਾਂਗੇ ਥੋੜ੍ਹਾ ਜਿਹਾ ਕੱਟਿਆ ਹੋਇਆ ਹਰਾ ਹਰਾ ਫਰੈਸ਼ ਧਨੀਆ ਅਤੇ ਜਿਹੜਾ ਆਪਣਾ ਸਲਾਦ ਹੈਗਾ ਉਹ ਮਿੰਟਾਂ ਸਕਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਹੈਗਾ। ਅਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਤਲਬ ਕਿ ਮਿਕਸ ਕਰ ਲਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਜਿਹੜਾ ਗੈਸ ਆ ਉਹਨੂੰ ਬੰਦ ਕਰ ਦੇਵਾਂਗੇ। ਬੰਦ ਕਰਨ ਤੋਂ ਬਾਅਦ ਇਹਦੇ ਉੱਪਰ ਪਾ ਦੇਵਾਂਗੇ ਆਪਾਂ ਧਨੀਆ ਕੱਟਿਆ ਹੋਇਆ ਹਰਾ ਹਰਾ ਫਰੈਸ਼ ਫਰੈਸ਼ ਅਤੇ ਸਲਾਦ ਹੈ ਜਿਹੜਾ ਆਪਣਾ ਮਿੰਟਾਂ ਸਕਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਗਿਆ। ਅਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਅਤੇ ਜਲਦੀ ਮਿਲਦੇ ਹਾਂ ਆਪਾਂ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।